ਹਾਂਜੀ ਮਿੱਤਰੋ, ਕੀ ਹਾਲ ਸਾਰੇ ਭਰਾਵਾਂ ਦਾ, ਘਰ ਪਰਿਵਾਰ ਜਾਵਾਂ ਸਾਰੇ ਵੀਰਾਂ ਸੈੱਟ ਨੇ। ਕਰਦੇ ਵਲੌਗ ਦੀ ਸਟਾਰਟਿੰਗ ਤੇ ਸਾਰਿਆਂ ਨਾਲੋਂ ਪਹਿਲਾਂ ਆਪਾਂ ਕਬੂਤਰ ਬੰਨ ਲਿਆ ਤੇ ਬੱਚੇ ਬਹਾ ਦਿੰਨੇ ਆ। ਤੇ ਦੂਜਾ ਕੰਮ ਮਿੱਤਰੋ, ਜਿਹੜੇ ਆਪਾਂ ਕਬੂਤਰ ਬਾਹਰ ਕੱਢਣੇ ਸੀਗੇ, ਵਿੱਚ ਸੱਤ ਪਾਏ ਸੀ ਜਾਲ ਚ ਨਾ ਕੱਲ, ਤੇ ਉਹ ਆਪਾਂ ਕੱਢਾਂਗੇ ਕੋਈ ਹਫ਼ਤੇ ਬਾਅਦ ਬਾਹਰ, ਕਿਉਂਕਿ ਮਿੱਤਰੋ ਜਿਹੜੀ ਦੋ ਤਰੀਕ ਦੀ ਬਿਜਲੀ ਵਾਲੀ ਬਾਜੀ ਸੀਗੀ, ਉਹ ਦੋ ਤਰੀਕ ਦੀ ਕੈਂਸਲ ਹੋ ਕੇ ਗਾਂਹ ਕਰਨਗੇ, ਕੋਈ ਪੰਦਰਾਂ ਦੀ, ਚੌਦਾਂ ਦੀ ਇੱਥੇ ਕਰਨਗੇ ਨਾ। ਪਹਿਲਾਂ ਦੋ ਅਪ੍ਰੈਲ ਦੀ ਸੀ, ਹੁਣ ਚੌਦਾਂ ਜਾਂ ਪੰਦਰਾਂ ਅਪ੍ਰੈਲ ਦੀ ਕਰਨਗੇ ਉਹ ਬਾਜੀ। ਤੇ ਤਾਈਓ ਫਿਰ ਆਪਾਂ ਥੋੜੇ ਲੇਟ ਕੱਢਾਂਗੇ ਕਬੂਤਰ, ਕਿਉਂਕਿ ਯਾਰ ਹੁਣ ਕੱਢ ਲਏ ਮਹੀਨਾ ਪਿਆ ਹਜੇ। ਇੱਕ ਤਾਂ ਬਈ ਲੰਮੇ ਵਾਲੇ ਹੋ ਜਾਣਗੇ ਕਬੂਤਰ, ਤੇ ਲੰਮੇ ਵਾਲੇ ਹੋ ਗਏ ਤੇ ਇੱਕ ਮਹੀਨਾ ਪਿਆ, ਆਪਾਂ ਵੀਹ ਦਿਨ ਪਹਿਲਾਂ ਕੱਢਾਂਗੇ। ਤੇ ਹੁਣ ਜੇ ਕਬੂਤਰ ਛੱਡ ਲਏ, ਕਬੂਤਰ ਬਹਿਣੇ ਵੀ ਨਹੀਂਗੇ, ਫਿਰ ਰਾਤ ਨੂੰ ਗਵਾਚਣਗੇ, ਕੋਈ ਫਾਇਦਾ ਹਨਾ? ਕਿਉਂਕਿ ਮਗਰਲੇ ਸਾਲ ਦੇ ਕਬੂਤਰ ਆ, ਮਗਰਲੇ ਸਾਲ ਹੀ ਉੱਡਦੇ ਰਹੇ ਆ, ਤੇ ਐਤਕੀ ਉੱਡਣਾ ਹੀ ਉੱਡਣਾ ਹਨਾ। ਤੇ ਐਵੇਂ ਫਿਰ ਠੰਡ 'ਚ ਗਵਾ ਲਾਂਗੇ ਆਪਾਂ। ਬੱਦਲ ਹੀ ਹੁੰਦੇ ਫਿਰਦੇ ਹੁੰਦੇ, ਕਈ ਵਾਰ ਹੋ ਜਾਂਦੇ, ਕਈ ਵਾਰ ਫੇਰ ਧੁੱਪ ਨਿਕਲ ਆਉਂਦੀ ਆ, ਤੇ ਕੋਈ ਫਾਇਦਾ ਨਹੀਂਗਾ। ਤੇ ਵੀਹਾਂ ਕੁ ਦਿਨਾਂ ਨੂੰ, ਵੀਹਾਂ ਵੀਹ ਦਿਨ ਪਹਿਲਾਂ ਕੱਢ ਲਾਂਗੇ ਆਪਾਂ, ਮਤਲਬ ਹਫ਼ਤੇ ਕੁ ਨੂੰ, ਅੱਠਾਂ ਦਿਨਾਂ ਨੂੰ ਤੇ ਕੱਢ ਲਾਂਗੇ ਉਦੋਂ ਕਬੂਤਰ ਬਾਹਰ ਆਪਾਂ। ਤੇ ਕੇਰਾ ਹੁਣ ਜਾਲ 'ਚ ਰਹਿਣ ਦਿੰਦੇ ਆਪਾਂ ਉਹਨੂੰ, ਕੋਈ ਚਾਰ ਦਿਨ ਪਹਿਲਾਂ ਪਾ ਦਾਂਗੇ ਜਾਲ 'ਚ। ਤੇ ਹੁਣ ਮਿੱਤਰੋ ਆਪਾਂ ਕੇਰਾ ਬੱਚੇ ਛੱਡ ਦਗੇ। ਬੱਚੇ ਚਾਰ ਤਾਂ ਤੁਹਾਨੂੰ ਪਤਾ ਬੰਦ ਹੀ ਆ, ਚਾਰ ਤਾਂ ਬੰਦ ਹੀ, ਬਾਕੀ ਬਹਾ ਦਿੰਨੇ ਆਪਾਂ ਛਤਰੀ ਤੇ ਖੁੱਲੀ। ਤੇ ਕਬੂਤਰ ਆਪਾਂ ਬੰਨਤਾ। ਤੇ ਇੱਕ ਆਪਾਂ ਮਿੱਤਰੋ ਆਹ ਸੂਟੀ ਬੰਨਣੀ ਅੱਜ, ਲੰਮੀ ਬਾਹਲੀ ਆ, ਚਲੋ ਕੋਈ ਨਹੀਂ, ਕਰਾਂਗੇ ਸਿਸਟਮ ਕੋਈ ਨਾ ਕੋਈ। ਤੇ ਆਹ ਔਰਲੀ ਲਾ ਦੇਣੀ ਆਪਾਂ, ਪਹਿਲਾਂ ਬੱਚੇ ਬਹਾ ਗਏ ਯਾਰ, ਫੇਰ ਗਾਂਹ ਵੇਹਣੇ ਆ। ਬਾਤ ਜੀ ਬੱਚੇ ਦੋ ਐ ਤੇ ਬਹਿ ਗਏ, ਉਹ ਤੇ ਬਹਿ ਗਏ ਤੇ ਬਾਕੀ ਐ ਤੇ ਬਹਿ ਗਏ ਆ। ਤੇ ਇੱਕ ਬੱਚਾ ਉੱਡ ਗਿਆ ਕਾਲੀ ਟੋਰੀ ਵਾਲਾ, ਤੇ ਚਾਰ ਆਪਾਂ ਬੰਦ ਹੀ ਕਰਤੇ ਆ। ਆਉਂਦਾ ਉਹ, ਤੇ ਚਾਰ ਬੰਦ ਹੀ ਕਰਤੇ ਆ। ਤੇ ਬਾਰਾਂ ਵਜੇ ਕੇ ਬੱਚਾ ਫਿਰਦਾ ਆ ਜਾਂਦਾ ਕਾਲੀ ਟੋਰੀ ਵਾਲਾ, ਆ ਆ ਗਿਆ ਜੀ। ਤੇ ਫੱਟੀ ਲਾ ਦਈਏ ਮਿੱਤਰੋ ਹੁਣ, ਹੁਣ ਵਿਹਲੇ ਆਪਾਂ, ਤੇ ਫੱਟੀ ਫੁੱਟੀ ਲਾ ਕੇ ਤੇ ਫਿਰ ਵੇਹਨੇ ਆ ਕਿਵੇਂ ਲੱਗਦੀ ਹੈ ਫੱਟੀ। ਲਾ ਤਾ ਡੰਡਾ ਵੀ ਜੀ, ਪਹਿਲੇ ਵੰਜੀ ਸੀਗੀ ਤੇ ਬਾਅਦ ਚ ਇੱਥੇ ਲਾਤਾ ਸੀਗਾ, ਉਹ ਤੇ ਵਿੰਗਾ ਗਿਆ, ਹੁਣ ਇਹ ਲਾਤਾ, ਹੁਣ ਇਹ ਚੁੱਲ੍ਹੇ ਦੇ ਕੰਮ ਦਾ। ਵੀ ਸੀ ਬਣਨ ਲੱਗ ਪਈ ਹੁਣ ਇਹਦੀ, ਕਿਤੇ ਸਿੱਧਾ ਹੁੰਦਾ ਸੀ ਜਮਾਂ ਇਹ ਸਟੇਟ ਹੀ। ਜੇ ਬੱਚੇ ਲਾਉਣੇ ਹੁੰਦੇ ਸੀਗੇ ਉਹ ਹਿਸਾਬ ਜਿਹੀ ਵੰਜੀ ਆ, ਇਹ ਬਾਹਲੀ ਲੰਮੀ ਵੀ ਨੀ ਗੀ। ਤੇ ਬੱਚੇ ਜੋ ਪਿਛਲੀ ਵਾਰ ਬੱਚੇ ਲਾਏ ਸੀ, ਆਹ ਵੰਜੀ ਨਾਲ ਲਾਏ ਸੀਗੇ, ਹੁਣ ਤਾਂ ਸੀ ਬਣਨ ਲੱਗ ਪਈ ਇਹਦੀ। ਤੇ ਇੱਕ ਫੱਟੀ ਆ ਪਈ, ਇਹ ਵੇਹਣੇ ਇਹਦੇ ਬਰੋਬਰ ਦੀ ਬਣ ਗਈ।
ਨਾਲ ਚੌੜੀ ਹੈ ਕਬੂਤਰ ਵਧੀਆ ਢਿੱਡ ਲਾ ਕੇ ਬੈਠਿਆ ਕਰਨਗੇ। ਲਓ ਜੀ, ਜਮਾਂ ਮੇਚ ਮੇਚ ਇੱਧਰੋਂ ਵੀ ਤੇ ਜਮਾਂ ਇੱਧਰੋਂ ਵੀ ਮੇਚ ਆ, ਕੰਮ ਜਮਾਂ ਓਕੇ ਰਿਪੋਰਟਾਂ। ਚਲੋ ਇਹ ਬੰਨ ਗਏ ਹੋਣੀ ਜੀ, ਬੰਨਤੀ ਗਿਰਾਂ ਦਾ ਬੰਨਤੀ ਫੱਟੀ, ਬਾਕੀ ਵੇਖੀ ਜਾਊਗੀ। ਚਲੋ ਕੇਰਾਂ ਦਾ ਬੰਨਤੀ ਆ, ਟੁੱਟੀ ਤਾਂ ਇੱਥੇ ਟੁੱਟੂਗੀ ਆਹ ਥਾਂ ਤੋਂ। ਚਲੋ ਕੋਈ ਨਹੀਂ, ਹੁਣ ਬਰੋਬਰ ਤਾਂ ਹੋ ਗਈ। ਅੱਗੇ ਯਾਰ ਆਹ ਉੱਚਾ ਸੀਗਾ, ਇੱਧਰਲਾ ਪਾਸਾ ਨੀਵਾਂ ਸੀ ਇੱਥੇ ਦੀ, ਹੁਣ ਬਰੋਬਰ ਹੋ ਗਿਆ ਜਮਾਂ ਇੱਕੋ ਜਿਹਾ ਕੰਮ। ਵਧੀਆ ਬਹਿ ਜਾਣੇ ਕਬੂਤਰ, ਨਾਲੇ ਚੌੜੀ ਹੈ ਫੱਟੀ ਇਹ, ਇੱਧਰੋਂ ਵੀ ਚੌੜੀ ਹੈ ਫੱਟੀ ਆ। ਵੇਖੋ ਉੱਤੇ ਨੂੰ ਵਧੀਆ ਬੈਠੇ ਰਹਿਣੇ ਕਬੂਤਰ। ਲਓ ਮਿੱਤਰੋ, ਆ ਗਏ ਉਧਰਲੇ ਘਰੇ ਤੇ ਕੁਕੜੀ ਠਾ ਦੇ ਪਾਣੀ ਪੂਣੀ ਪਿਆ ਦੇ। ਤੇ ਐਂ ਤਾਂ ਇਹਨੇ ਕਾਹਦਾ ਉੱਠਣਾ, ਉੱਠ ਖੜ ਬਈ ਆ ਜਾ, ਓਏ ਉੱਠ ਖੜ ਲੈ, ਜਿੱਥੇ ਇੱਥੇ ਬਹਿ ਗਈ। ਆਂਡੇ ਪਏ ਆ, ਅੱਜ ਹੋ ਗਿਆ ਤੀਜਾ ਦਿਨ ਇਹਨੂੰ। ਪਾਣੀ ਪੂਣੀ ਪੀ ਲਾ, ਦਾਣੇ ਦੂਣੇ ਚੁਗ ਲਾ, ਲੈ ਕਰ ਐਸ਼, ਪੀ ਲੈ ਪੀ ਲੈ ਪੀ ਲੈ, ਦੋ ਮਿੰਟ ਤੁਰ ਤਰ ਲੈ। ਹਾਂ, ਲੱਤਾਂ ਲੁੱਤਾਂ ਖੋਲ ਲਾ, ਇਹ ਆਂਡਿਆਂ ਤੇ ਬੈਠਣਾ। ਬੱਲੇ। ਲਓ ਜੀ, ਬਾਈ ਨੂੰ ਵੀ ਤਾਂ ਲਿਆਂਦਾ, ਕਬੂਤਰ ਬੱਚੇ ਬੈਠੇ ਆ ਇਧਰ, ਬਾਈ ਵੀ ਲਿਆਂਦਾ ਤਾਂ। ਆਇਆ ਬਾਈ, ਆਇਆ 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 ਆਇਆ। ਇਹਨੇ ਆਖਿਆ ਕਿੱਧਰ ਆ ਗਿਆ ਅੱਜ ਮੈਂ, ਤਾਂ ਤਾਂ ਕਦੇ ਲੈ ਕੇ ਨਹੀਂ ਆਂਦਾ ਨਾ, ਪਹਿਲਾਂ ਲੈ ਕੇ ਆਉਂਦੇ ਸੀ ਨਿੱਕੇ ਹੁੰਦੇ, ਹੁਣ ਤਾਂ ਮਹੀਨਾ ਹੀ ਹੋ ਗਿਆ ਲੈ ਕੇ ਨਹੀਂ ਆਂਦਾ ਇਹਨੂੰ ਤਾਂ। ਆਇਆ ਏ, ਆਹ ਵੇਖੋ ਚਿੱਟੀਆਂ ਅੱਖਾਂ ਦਾ ਬਣ ਗਿਆ ਕਬੂਤਰ ਹੀ ਬਣ ਗਿਆ, ਗੁੜਕਦਾ ਹੀ ਬਹੁਤ ਆ। ਹੁਣ ਡਰ ਰਿਹਾ ਪਤਾ ਨਹੀਂ ਕਾਹ ਤੋਂ ਇਹ। ਬਾਏ ਆ ਵੇਖੋ ਸੇਕ ਲਾ ਧੁੱਪ।
Bye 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 bye. ਆਇਆ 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 ਆਇਆ। ਆ ਵੇਖੋ ਮਿੱਤਰੋ, ਗੁੜਕਦਾ ਆ ਕੇ ਜਾਲ ਤੋਂ, ਜਾਲ ਤੋਂ ਦੋ ਮਿੰਟਾਂ ਬਾਅਦ ਆ ਗਿਆ ਤੇ ਵੇਖੋ ਗੁੜਕਦਾ। ਹੁਣ ਪਤਾ ਲੱਗ ਗਿਆ ਇੱਥੇ ਮੇਰਾ ਮਾਲਕ ਬੈਠਾ ਮੇਰੇ ਕੋਲੇ। ਆਇਆ ਬਾਜੇ, ਆਇਆ। ਓ ਬੱਲੇ, ਮਸਤੀ ਕਰਦਾ ਹੁਣ ਇਹ ਤਾਂ ਆ ਕੇ। ਆਇਆ ਬਾਜੇ। ਗਰਮੀ 'ਚ ਯਾਰ ਇੱਕ ਅੱਧਾ ਹੋਰ ਗਜਾਵਾਂਗੇ ਆਪਾਂ, ਦੋ ਕਰ ਲਾਂਗੇ ਆਪਾਂ। ਆਇਆ ਚੱਲ। ਲਓ, ਲੱਗ ਪਿਆ ਫੇਰ ਗੁੜਕਣ। ਬਾਏ ਓਏ, ਆਇਆ ਬਾਜੇ। ਉਹ ਕਿੱਧਰ ਫਸ ਗਿਆ? ਓਏ ਹੋਏ ਹੋਏ, ਦੰਦੀ ਨਹੀਂ ਵੱਢਣੀ, ਦੰਦੀ ਨਹੀਂ ਵੱਢਣੀ। ਬਾਹਰ ਛੱਡ ਦੇਣੇ, ਥੱਲੇ ਕਰ ਦਿੰਨੇ ਆ। ਹੋਏ ਕਿਤੇ ਐਵੇਂ ਉੱਡ ਨਾ ਜਾਵੇ ਯਾਰ, ਬਾਅਦ ਚ ਪਤਾ ਨਾ ਲੱਗੇ ਇਹਨੂੰ। ਛਤਰੀ ਕਿਹੜਾ ਗਿੱਝਿਆ? ਛਤਰੀ ਛੁਰੀ ਤੇ ਨਹੀਂ ਗਿੱਝਿਆ ਮਿੱਤਰੋ, ਇਹ ਆਉਂਦਾ ਹੱਥ ਹੀ ਆਉਂਦਾ ਇਹ। ਕਿਤੇ ਪਿੰਡ ਜਾ ਵੜੇ, ਇਹਨੂੰ ਥੱਲੇ ਹੀ ਛੱਡ ਦਿੰਨੇ ਆ। ਚੱਲ ਮਿੱਤਰਾ ਥੱਲੇ ਚੱਲ, ਚੱਲ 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 ਚੱਲ, ਥੱਲੇ ਥੱਲੇ ਤਾਂ ਨਹੀਂ। ਮੈਂ ਤੈਨੂੰ ਆਖਿਆ ਥੱਲੇ ਚੱਲ। ਲੈ ਉਹੀ ਕੰਮ ਨਾ ਫਿਰ ਤੇਰਾ। ਹਾਂ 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 ਹਾਂ, ਚੱਲ। ਹੁਣ ਆਇਆ ਨਾ ਸਹੀ ਰਾਹ ਤੇ, ਪਛਾਣ ਹੁਣ ਘਰ ਆਪਦਾ। ਚੱਲ ਥੱਲੇ ਚੱਲ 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 ਚੱਲ। ਲਓ ਜੀ ਗਿਆ।
ਲਓ ਵੀ ਮਿੱਤਰੋ, ਆਪਾਂ ਕਾਲਾ ਰੰਗ ਵੀ ਰਲਾ ਲਿਆ ਤੇ ਉਹਦੀ ਮਿੱਤਰੋ ਵੀਡੀਓ ਅੱਡ ਆਊਗੀ, ਉਹ ਵਿੱਚ ਆਪਾਂ ਐਡ ਨਹੀਂ ਕਰਦੇਗੇ। ਉਹਦੀ ਵੀਡੀਓ ਅੱਡ ਆਊਗੀ, ਘੱਟੋ ਘੱਟ ਹੋਊਗੀ ਅੱਠਾਂ ਕੁ ਮਿੰਟਾਂ ਦੀ ਹੋਊਗੀ, ਅੱਠਾਂ ਦਸਾਂ ਦੀ, ਕਿਵੇਂ ਰਲਦਾ ਕਿਵੇਂ ਲੱਗਦਾ। ਤੇ ਪੱਥੜਾਈ ਵਾਲਾ ਅੱਡ ਦੱਸਿਆ ਤੇ ਕਲਫ ਵਾਲਾ ਉਹ ਅੱਡ ਦੱਸਿਆ ਤੇ ਰੰਗ ਰਲਾ ਲਿਆ ਆਪਾਂ। ਉਹਦੀ ਬਾ ਇੱਕ ਅੱਧੇ ਦਿਨ ਤੱਕ ਵੀਡੀਓ ਆ ਜੂਗੀ। ਤੇ ਇੱਕ ਇੱਕ ਆਪਾਂ ਕਬੂਤਰ ਦੇ ਲਾ ਵੀ ਦਿੱਤਾ, ਵੱਡੇ ਕਬੂਤਰਾਂ ਦੇ ਲਾਉਣੇ ਯਾਰ, ਨਿਸ਼ਾਨੀਆਂ ਲਾਈ ਜਾਂਦਾ ਹੁਣ ਮੈਂ ਖੁੱਡੇ 'ਚ ਬੈਠਾ। ਆਹ ਵੇਖੋ ਰੰਗ ਰੱਖੀ ਬੈਠਾ ਮੈਂ, ਆਹ ਵੇਖੋ। ਤੇ ਕਬੂਤਰਾਂ ਨਿਸ਼ਾਨੀਆਂ ਲਾਈ ਜਾਣਾ ਜਿਵੇਂ ਰੰਗ ਲਈ ਜਾਂਦੇ ਆ। ਇੱਧਰ ਫਿੱਕਾ ਰਹਿ ਗਿਆ ਨਾ, ਤੇ ਸਾਰਿਆਂ ਦੇ ਮੋਢੇ ਮਾਢੇ ਕਰ ਦੇਣੇ ਆਪਾਂ ਹੁਣੇ, ਤੇ ਫੇਰ ਹੀ ਆਪਾਂ ਦਾਣੇ ਪਾਉਣੇ ਆ ਰੰਗ ਰੁੰਗ ਲਾ ਕੇ। ਇਹਦੇ ਲੱਗ ਗਿਆ, ਇਹਦੇ ਚੈੱਕ ਕਰਾ ਦੇਣਾ ਤੁਹਾਨੂੰ ਕਿਵੇਂ ਲੱਗਾ। ਇਹ ਜਿਹਾ ਲੱਗਾ ਮਿੱਤਰੋ, ਮੋਢੇ ਕਰਤੇ ਦੋਵੇਂ ਕਾਲੇ, ਇਹ ਕਹਿੰਦੇ ਸ਼ਾਹ ਕਾਲੇ। ਆਹ ਵੇਖੋ ਬਸ ਰੰਗ ਰੁੰਗ ਲਾਈ ਜਾਂਦੇ ਆ, ਰੰਗ ਲਾ ਕੇ ਕਿਉਂ ਸਿਰ ਕਰਨੇ ਆ ਹਰੇ ਕਾਲੇ, ਸਾਰੇ ਨਿਸ਼ਾਨੀਆਂ ਲਾ ਦੇਣੇ ਜਿਵੇਂ ਜਿਵੇਂ ਲੱਗੀਆਂ ਸੀ ਪਹਿਲਾਂ। ਇਹ ਫਿੱਕਾ ਹੋ ਗਿਆ ਸੀ ਰੰਗ ਯਾਰ, ਝੜ ਗਿਆ ਸੀਗਾ, ਤੇ ਹੁਣ ਫੇਰ ਲਾਤਾ ਦੂਰੀ ਯਾਰ। ਢਿੱਡ ਤੇ ਰੰਗ ਲਾਤਾ ਜੀ। ਇਹ ਵੀ ਬੱਚਿਆਂ ਵਾਸਤੇ ਰੋਕਿਆ ਹੋਇਆ ਆਪਾਂ ਕਬੂਤਰ, ਇਹ ਪਿਛਲੇ ਸਾਲ ਦਾ ਹੀ ਆ। ਚੱਲ ਬਾਈ, ਹਰਾ ਟਿੱਕਾ ਕਰਤਾ ਜੀ ਇਹਦੇ, ਵੱਡਾ ਕਬੂਤਰ ਹੈ ਵੀ। ਲਓ ਜੀ, ਇੱਕ ਤਾਂ ਮੋਢਾ ਕਰਤਾ ਲਾਲ ਆਪਾਂ, ਤੇ ਇੰਸਟਾਗ੍ਰਾਮ ਵਾਸਤੇ ਵੀਡੀਓ ਵੀ ਬਣਾ ਲਈ ਇੱਕ ਆਪਾਂ ਇੱਥੇ ਛੱਡ ਕੇ। ਕਿਹਨਾਂ ਦਾ ਮਿੱਤਰੋ ਚਾਰਾਂ ਕੁ ਦੇ ਰੰਗ ਲਾਉਣਾ ਸੀਗਾ ਤੇ ਉਹ ਆਪਾਂ ਲਾਤਾ। ਤੇ ਹੁਣ ਆਪਾਂ ਬੱਚੇ ਤਾੜ ਦਈਏ ਯਾਰ, ਸਾਢੇ ਤਿੰਨ ਹੋ ਗਏ ਆ, ਤੇ ਦਾਣਾ ਪਾਣੀ ਪਾ ਦਿੰਦੇ ਕਬੂਤਰਾਂ ਨੂੰ, ਦਾਣਾ ਪਾਣੀ ਚੁਗਣ ਵਾਲੇ ਬੰਨ੍ਹਗੇ। ਤੇ ਕਿਹੜਾ ਸਾਰੇ ਬੱਚੇ ਤਾੜ ਦਿੰਨੇ ਜੀ। ਲੈ ਦਾ ਪਾਣੀ ਜੀ, ਸਾਰੇ ਪੀਪੀਆਂ ਧੋ ਕੇ ਪਾਣੀ ਪਾ ਦਿੰਨੇ ਆ। ਬਾ ਇੱਕ ਅੱਧਾ ਦਿਨ ਹੀ ਬਈ ਪੀਪੀਆਂ ਦਾ ਵੀ। ਉਹ ਤੌੜੇ ਪਏ ਆ ਨਾ, ਉਹ ਰੱਖ ਦੇਣੇ ਆਪਾਂ ਧੋ ਕੇ। ਜਦੋਂ ਪੂਰੀ ਫੁੱਲ ਗਰਮੀ ਆ ਗਈ ਉਦੋਂ ਆਪਾਂ ਨਵੇਂ ਲੈਣੇ ਆ ਜੀ। ਕੋਰੇ ਹੁੰਦੇ ਨੇ ਜਿਹੜੇ ਕੋਰੇ ਤੌੜੇ ਹੁੰਦੇ ਆ, ਪਾਣੀ ਠੰਡਾ ਰਹਿੰਦਾ। ਇਹਨਾਂ ਤਾਂ ਪਿਛਲੇ ਸਾਲ ਲਾਏ ਸੀਗੇ ਤੇ ਆਲੇ ਸਾਲ ਫੇਰ ਆਪਾਂ ਨਵੇਂ ਲਾਵਾਂਗੇ। ਕੇਰਾਂ ਆਪਾਂ ਇਹਨਾਂ 'ਚ ਪਾ ਦਾਂਗੇ, ਜੋ ਬਾਈਆਂ ਬੂਈਆਂ ਛੱਡਣ ਲੱਗ ਪਏ, ਗਰਮੀ ਆ ਗਈ, ਉਦੋਂ ਆਪਾਂ ਨਵੇਂ ਲਾਵਾਂਗੇ ਜੀ ਕੋਰੇ। ਤੇ ਪੀਪੀਆਂ ਵੀ ਬਾਹੇ ਇੱਕ ਅੱਧੇ ਦਿਨ ਦਾ ਮਹਿਮਾਨ ਹੀ ਹੈ ਜੀ। ਤੇ ਪਾਣੀ ਪਾ ਦੇਗੇ ਧੋ ਕੇ ਕੇਰਾਂ ਪੀਪੀਆਂ ਜੀ, ਤੇ ਦਾਣਾ ਪਾ ਦੇਗੇ ਕਬੂਤਰਾਂ ਨੂੰ। ਸਾਰੇ ਬੱਚੇ ਬੁੱਚੇ ਤਾੜਤੇ ਆ, ਓਕੇ ਰਿਪੋਰਟਾਂ ਜਮਾਂ। ਆ ਵੇਖੋ ਇੱਧਰ ਥੋੜੇ ਦਾਣੇ ਪਏ ਚੁਗਣ ਲੱਗ ਪਏ, ਤੇ ਇੱਧਰ ਹੀ ਮੰਗੀ ਜਾਂਦੇ ਦਾਣੇ ਪਾ ਦਿਓ, ਤੇ ਇਹਦੇ ਠੱਪੇ ਮਾਰਦੇ ਫਿਰਦੇ ਅੱਧੇ।
ਪਾਦਾ ਸਾਰੇ ਕਬੂਤਰਾਂ ਦਾ ਦਾਣਾ ਪਾਣੀ, ਚੁਗੀ ਜਾਂਦੇ ਸਾਰੇ ਕਬੂਤਰ। ਕਰ ਦਈਏ ਵਲੌਗ ਦੀ ਐਂਡਿੰਗ। ਸੁੱਚਾਂ ਛੱਡਤੀਆਂ ਤੇ ਬਲਬ ਜਗ ਪਏ। ਲਓ ਉਧਰ ਨਾਲ ਦੇ ਠੱਪੇ ਮਾਰਨ ਲੱਗ ਪਏ ਕਬੂਤਰ। ਚੱਕ ਆਇਆ ਤੂੰ ਵੀ ਥੱਲੇ ਆ ਬਾਈ। ਜਿਹੜੇ ਕਬੂਤਰ ਕਬੂਤਰੀਆਂ ਹੁਣ ਪੱਟੀਆਂ, ਉਹੀ ਥੱਲੇ ਬੈਠੀਆਂ। ਜਿਹੜੀਆਂ ਬਾਈ ਪਹਿਲਾਂ ਦੀਆਂ ਪੱਟੀਆਂ ਹੋਈਆਂ ਸੀਗੀਆਂ ਤੇ ਉਹਨਾਂ ਦੇ ਆ ਗਏ ਖੰਭ, ਉਹਨਾਂ ਦੇ ਖੰਭ ਆਪਾਂ ਕੱਲ੍ਹ ਨੂੰ ਚੈੱਕ ਕਰਾਵਾਂਗੇ ਕਿੰਨੇ ਕਿੰਨੇ ਆ ਗਏ। ਉਹ ਬਾਈ ਉੱਡਣ ਲੱਗ ਪਈਆਂ ਵਧੀਆ ਯਾਰ, ਡੰਡਿਆਂ ਤੇ ਬਹਿਣ ਲੱਗ ਪਈਆਂ। ਤੇ ਜਿਹੜੀਆਂ ਨਵੀਆਂ ਪੱਟੀਆਂ ਉਹ ਸਾਰੀਆਂ ਥੱਲੇ ਆ ਜੇ। ਆ ਗਏ। ਮੱਕੀ ਅੱਜ ਖਾਧੀ ਨਹੀਂ, ਘੱਟ ਖਾਧੀ ਮੱਕੀ। ਆ ਆ ਪੱਟੇ ਵੇ ਆ ਕਬੂਤਰ ਹੁਣ ਵੇਖ ਲਓ, ਆ ਸਾਰੇ ਜਿੰਨੇ ਥੱਲੇ ਫਿਰਦੇ ਜਿੰਨੇ ਵੀ। ਆ ਵੇਖ ਲਓ ਕਿੰਨੇ ਫਿਰਦੇ ਥੱਲੇ, ਇਹ ਸਾਰੇ ਪੱਟੇ ਵੇ ਆ। ਬਾਕੀ ਤਾਂ ਬੈਠੇ ਆ। ਬਾਕੀ ਯਾਰ ਵਲੌਗ ਦੀ ਐਂਡਿੰਗ ਕਰਨੀ ਆ, ਆਥਣ ਹੋ ਗਿਆ, ਹਨੇਰਾ ਹੀ ਹੋ ਗਿਆ। ਤੇ ਵੀਡੀਓ ਕਿਵੇਂ ਲੱਗੀ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰ ਦਿਆ ਕਰੋ। ਤੇ ਜਿਹੜੇ ਵੀਰਾਂ ਨੇ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤੇ ਚੈਨਲ ਆਪਣਾ ਜ਼ਰੂਰ ਸਬਸਕ੍ਰਾਈਬ ਕਰ ਲਓ ਡੋਡ ਗਰੁੱਪ। ਤੇ ਧੰਨਵਾਦ ਸਾਰੇ ਵੀਰਾਂ ਵਲੌਗ ਵੇਖਣ ਲਈ।